ਮੁਲਾਜ਼ਮ ਜਦੋਂ ਉੱਤੋਂ ਲੰਗੜ ਕਰਦਾ, ਮੱਚਦਾ, ਥੱਲੇ ਡਿੱਗਦਾ, ਮਾਫ ਕਰਨਾ, ਉਹਦਾ ਕੁੱਤੇ ਜਿੰਨੀ ਵੈਲਿਊ ਨਹੀਂ ਪੈਂਦੀ। ਮੰਨ ਕੇ ਮੰਗਾਂ ਲਾਗੂ ਨਾ ਕਰਨ ਵਾਲੀ ਮੈਨੇਜਮੈਂਟ ਮੁਰਦਾਬਾਦ, ਮੁਰਦਾਬਾਦ।
ਆਪਾਂ ਹਾਏ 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 ਹਾਏ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ। ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਲੜਦੇ ਲੋਕ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਰੋ ਸਿਆਪਾ ਹਾਏ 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 ਹਾਏ। ਕਰੋ ਸਿਆਪਾ ਹਾਏ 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 ਹਾਏ। ਰੱਜ ਕੇ ਪਿੱਟੋ ਹਾਏ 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 ਹਾਏ। ਮਾਨ ਸਰਕਾਰ ਕਰਦੀ ਕੀ? ਮਾਨ ਸਰਕਾਰ ਕਰਦੀ ਕੀ? ਰੱਜ ਕੇ ਪਿੱਟੋ ਹਾਏ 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 ਹਾਏ। ਕਰੋ ਸਿਆਪਾ ਹਾਏ।
ਨਵੀਂ ਭਰਤੀ ਨਾ ਕਰਨ ਵਾਲੀ ਮੈਨੇਜਮੈਂਟ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਹਾਏ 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 ਹਾਏ। ਦੱਬ ਕੇ ਪਿੱਟੋ ਹਾਏ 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 ਹਾਏ। ਲਾਰੇ ਲੱਪੇ ਲਾਉਣ ਵਾਲੇ ਹਾਕਮ ਮੁਰਦਾਬਾਦ, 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 ਮੁਰਦਾਬਾਦ। ਪਾਵਰ ਮੈਨੇਜਮੈਂਟ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਜਿਨ੍ਹਾਂ ਦੇ ਬੱਚੇ ਤੁਰਦੇ ਜਾਂਦੇ ਆ, ਇਹ ਅਸੀਂ ਸਾਡੀ।
ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪਾਵਰ ਦੀ ਮੈਨੇਜਮੈਂਟ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੁਲਾਜ਼ਮ ਰੱਖਣ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸੇਵਾ ਮੁਕਤ ਕਰਮਚਾਰੀ ਭਰਤੀ ਕਰਨ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪਾਵਰ ਦੀ ਮੈਨੇਜਮੈਂਟ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬਾਬੂ ਜੀ।
ਐਡਵੋਕੇਟ ਜਨਰਲ ਨਾਲ ਚੀਫ ਸੈਕਟਰੀ ਨਾਲ ਬਿਜਲੀ ਦਾ।
ਅੱਜ ਅਸੀਂ ਮੈਨੇਜਮੈਂਟ ਦੇ ਖਿਲਾਫ ਜਿਹੜੇ ਸਾਡੇ ਰਿਟਾਇਰ ਹੋਏ ਸਾਥੀ ਆ, ਉਹਨਾਂ ਨੂੰ ਦੁਬਾਰਾ ਡਿਊਟੀਆਂ ਤੇ ਲੈਣ ਵਾਸਤੇ ਜਿਹੜਾ ਉਹਨਾਂ ਨੇ ਲੈਟਰ ਕੱਢੀ ਆ, ਉਹਦੇ ਸਬੰਧ 'ਚ ਮੈਨੇਜਮੈਂਟ ਦੇ ਖਿਲਾਫ ਜਿਹੜਾ ਵਾ ਆਪਣਾ ਮੈਂ ਰੋਸ ਪ੍ਰਦਰਸ਼ਨ ਕਰ ਰਹੇ ਆ, ਰੋਸ ਰੈਲੀਆਂ ਕਰਦੇ ਪਏ ਆ। ਇਸ ਕਰਕੇ ਵੀ ਇਹ ਜਿਹੜਾ ਵਾ ਨਵੀਂ ਭਰਤੀ ਕਰਨੀ ਚਾਹੀਦੀ ਆ, ਕਿਉਂਕਿ ਸਟਾਫ ਸਾਡਾ ਜਿਹੜਾ ਵਾ ਜੇ ਟੋਟਲ ਵੇਖੀਏ, ਨਵੇਂ ਮੁੰਡੇ ਪ੍ਰੋਬੇਸ਼ਨ ਪਾ ਕੇ ਤਿੰਨ ਸਾਲ ਪੂਰੇ ਹੋਏ ਆ। ਜੇ ਅੱਜ ਭਰਤੀ ਕਰਦੇ ਆ, ਤਿੰਨ ਸਾਲ ਅਸੀਂ ਉਹਨਾਂ ਨੂੰ ਲਾਈਨਾਂ ਤੇ ਨਹੀਂ ਚੜ੍ਹਾ ਸਕਦੇ, ਕੰਮ ਨਹੀਂ ਕਰਾ ਸਕਦੇ। ਇਹ ਜਿਹੜੀ ਆ ਰੈਗੂਲਰ ਸਟਾਫ, ਇਹ ਬਹੁਤ ਦੋ ਤਿੰਨ ਸਾਲ ਤੱਕ ਘੱਟ ਜਾਣਾ ਤੇ ਉਹ ਅਸੀਂ ਕਹਿੰਦੇ ਆ ਵੀ ਪੁਰਾਣੇ ਮੁਲਾਜ਼ਮਾਂ ਦੀ ਜਗ੍ਹਾ ਤੇ ਨਵੀਂ ਭਰਤੀ ਕੀਤੀ ਜਾਵੇ ਔਰ ਬਣਦੀ ਕੈਟਾਗਰੀ ਅਨੁਸਾਰ ਜਿਸ ਤਰ੍ਹਾਂ ਉਹਨਾਂ ਨੇ I T ਕੀਤੀ, ਉਹਨਾਂ ਨੂੰ ਸਿੱਧਾ ਲਾਈਨਮੈਨ ਭਰਤੀ ਕੀਤਾ ਜਾਵੇ, ਇਹ ਅਸੀਂ ਮੰਗ ਕਰਦੇ ਹਾਂ। ਫਿਰ ਪੇ ਬੈਂਡ ਆ ਉਸੀ ਦਾ, ਉਹਦੇ ਵਿੱਚ ਬਹੁਤ ਵੱਡੀ ਖਰੋਧ ਵਾ। ਉਹ ਪੇ ਬੈਂਡ ਅਸੀਂ ਕਹਿੰਦੇ ਆ ਜਲਦ ਤੋਂ ਜਲਦ ਜਿਹੜਾ ਉਹ ਦਿੱਤਾ ਜਾਵੇ। ਉਹ ਤਰੱਕੀਆਂ ਜਿਹੜੀਆਂ ਆਰ ਟੀ ਐਮ ਦੀਆਂ ਜਾਂ ਹੋਰ ਇਲਮ ਤੋਂ ਲਾਈਨਮੈਨ, ਹੋਰ ਸਾਰੀਆਂ ਸਮੂਹ ਕੈਟਾਗਰੀਆਂ ਦੀਆਂ ਜਲਦੀ ਤੋਂ ਜਲਦੀਆਂ ਕੀਤੀਆਂ ਜਾਣ।
ਕਿੰਨੇ ਕੁ ਮੁਲਾਜ਼ਮ ਘੱਟ ਪਾਈ ਯਾਰ?
ਸਾਡੇ ਹੁਣ ਸਰਕਲ ਦੇ ਵਿੱਚ ਵੇਖੋ ਤੇਈ ਪਰਸੈਂਟ ਮੁਲਾਜ਼ਮ ਆ ਟੋਟਲ, ਤੇ ਜੇ ਵਿੱਚੋਂ ਪ੍ਰੋਬੇਸ਼ਨ ਪੀਰੀਅਡ ਵਾਲੇ ਗਿਣ ਲਈਏ ਕੱਢ ਕੇ, ਤੇਰਾਂ ਚੌਦਾਂ ਪਰਸੈਂਟ ਮੁਲਾਜ਼ਮ ਰਹਿ ਜਾਂਦੇ ਆ, ਜਿਹੜਾ ਅਸੀਂ ਸਾਰਾ ਹੀ ਸਿਸਟਮ ਨੂੰ ਜਿਹੜਾ ਸੰਭਾਲ ਰਹੇ ਆ।
ਜਿਸ ਤਰ੍ਹਾਂ ਗਰਮੀ ਦੇ ਸੀਜ਼ਨ ਸੀਜ਼ਨ ਦੌਰਾਨ ਕਿਸਾਨਾਂ।
ਦਾ ਝੋਨਾ ਸੀਜ਼ਨ ਚੱਲ ਰਿਹਾ, ਮੁਸ਼ਕਲਾਂ ਨਹੀਂ ਆਈਆਂ?
ਬਹੁਤ ਜ਼ਿਆਦੀਆਂ ਮੁਸ਼ਕਲਾਂ ਆ ਰਹੀਆਂ। ਅਸੀਂ ਚੌਵੀ ਚੌਵੀ ਘੰਟੇ ਸਾਡੇ ਜੇਈ ਔਰ ਟੈਕਨੀਕਲ ਸਟਾਫ ਕੰਮ ਕਰਕੇ ਕੋਈ ਹਫ਼ਤਾਵਾਰੀ ਰੈਸਟ ਕੀਤੇ ਬਿਨਾਂ ਕੰਮ ਕਰ ਰਹੇ ਹਾਂ, ਪਰ ਇਹ ਕਿੰਨਾ ਕੁ ਚਿਰ ਕਰਾਂਗੇ? ਅਸੀਂ ਸਰਕਾਰ ਕੋਲ ਮੰਗ ਕਰਦੇ ਸਾਡੇ ਸਬਰ ਬੰਨ੍ਹ ਨਾ ਤੋੜਿਆ ਤੋੜਿਆ ਜਾਵੇ, ਨਹੀਂ ਤੇ ਜਿਹੜਾ ਬਹੁਤ ਵੱਡਾ ਸੰਘਰਸ਼ ਵਿੱਢਿਆ ਜਾਊਗਾ।
ਏਕਤਾ ਮੰਚ ਦਾ ਕਨਵੀਨਰ ਆ। ਅੱਜ ਦਾ ਜਿਹੜਾ ਸਾਡਾ ਰੋਸ ਪ੍ਰੋਟੈਸਟ ਆ, ਇਹ P S E B joint forum ਅਤੇ ਬਿਜਲੀ ਮੁਲਾਜ਼ਮ ਏਕਤਾ ਮੰਚ ਪੰਜਾਬ ਦੀ ਤਰਫੋਂ ਜਿਹੜਾ ਅਸੀਂ ਕਰ ਰਹੇ ਹਾਂ ਪ੍ਰਦਰਸ਼ਨ। ਕਰ ਕਿਉਂ ਰਹੇ ਹਾਂ? ਇਸ ਕਰਕੇ ਕਿ ਸਾਡੇ ਬਹੁਤ ਸਾਰੇ ਮਸਲੇ ਆ ਜਿਹੜੇ ਪਾਵਰ ਦੀ ਮੈਨੇਜਮੈਂਟ ਜਿਹੜਾ ਪਹਿਲਾਂ ਸਾਡੇ ਨਾਲ ਟੇਬਲ ਤੇ ਬੈਠਦੀ ਨਹੀਂ, ਸਾਨੂੰ ਧਰਨੇ ਮੁਜ਼ਾਹਰੇ ਕਰਨੇ ਪੈਂਦੇ ਆ, ਹੜਤਾਲਾਂ ਤੱਕ ਕਰਨੀਆਂ ਪੈਂਦੀਆਂ, ਫਿਰ ਕਿਤੇ ਟੇਬਲ ਤੇ ਬੈਠਦੀ ਆ। ਫਿਰ ਉੱਥੇ ਕੁਝ ਮਸਲਿਆਂ ਤੇ ਸਹਿਮਤੀਆਂ ਬਣਦੀਆਂ, ਫਿਰ ਉਹ ਸਹਿਮਤੀਆਂ ਨੂੰ ਲਾਗੂ ਕਰਾਉਣ ਲਈ ਸਾਨੂੰ ਮੁੜ ਜਿਹੜਾ ਸੜਕਾਂ ਤੇ ਆਉਣਾ ਪੈਂਦਾ। ਹੁਣ ਜਿਹੜੀ ਤਾਜ਼ਾ ਸਥਿਤੀ ਇਹ ਆ ਕਿ ਸਾਡੀ ਮੈਨੇਜਮੈਂਟ ਨੇ ਸਾਡੇ ਨਾਲ ਪੰਜ ਜੁਲਾਈ ਨੂੰ ਮੀਟਿੰਗ ਕੀਤੀ ਆ, ਅੱਜ ਉਨੱਤੀ ਜੁਲਾਈ ਆ, ਸਾਨੂੰ ਮੀਟਿੰਗ ਦੇ ਮਿੰਟਸ ਤੱਕ ਨਹੀਂ ਦਿੱਤੇ। ਮੰਗਾਂ ਮੰਨਣੀਆਂ ਤੇ ਬੜੀ ਦੂਰ ਦੀ ਗੱਲ ਆ। ਮਿੰਟਸ ਆਉਂਦੇ ਆ, ਹਫ਼ਤੇ ਬਾਅਦ ਆਉਣੇ ਚਾਹੀਦੇ ਆ ਵੀ ਇਹਨਾਂ ਇਹਨਾਂ ਮਸਲਿਆਂ ਤੇ ਤੁਹਾਡੀਆਂ ਸਹਿਮਤੀਆਂ ਬਣੀਆਂ, ਇਹਨਾਂ ਦਾ ਅਸੀਂ ਆਹ ਨਿਪਟਾਰਾ ਕਰ ਦਿਆਂਗੇ। ਉਸ ਤੋਂ ਅੱਗੇ ਚੱਲ ਕੇ ਸਾਡੇ ਕਰਮਚਾਰੀ ਐਸ ਗਰਮੀ ਦੇ ਸੀਜ਼ਨ ਦੇ ਵਿੱਚ ਬਹੁਤ ਜ਼ਿਆਦਾ ਮੌਤਾਂ ਹੋਈਆਂ। ਸਾਰੇ ਪੰਜਾਬ ਦੇ ਵਿੱਚ ਦਰਜਨਾਂ ਸਾਡੇ ਮੁਲਾਜ਼ਮ ਲਾਈਨਾਂ ਤੇ ਕੰਮ ਕਰਦੇ ਆਪਣੀਆਂ ਜਾਨਾਂ ਦੇ ਗਏ ਆ। ਸਾਡੀ ਮੰਗ ਸੀ ਵੀ ਉਹਨਾਂ ਨੂੰ ਜਿਹੜਾ ਲਾਈਨ ਤੇ ਕੰਮ ਕਰਦੇ ਆ ਆਪਣਾ ਬਲੀਦਾਨ ਦਿੰਦਾ, ਉਹ ਸਾਡੇ ਲਈ ਸ਼ਹੀਦ ਆ, ਉਹਨੂੰ ਸ਼ਹੀਦ ਦਾ ਦਰਜਾ ਦਿੱਤਾ ਜਾਵੇ ਔਰ ਸੁਰੱਖਿਆ ਫੋਰਸਾਂ ਦੇ ਜਵਾਨਾਂ ਦੀ ਤਰਜ਼ ਤੇ ਇੱਕ ਕਰੋੜ ਰੁਪਏ ਦੀ ਜਿਹੜੇ ਪੀੜਤ ਪਰਿਵਾਰ ਆ ਉਹਨਾਂ ਨੂੰ ਸਹਾਇਤਾ ਦਿੱਤੀ ਜਾਵੇ। ਇਹਦੇ